ਲੈ ਵੀ deep matharu ਵੱਲ ਤੇ ਪੂਰੀ ਫੈਮਿਲੀ ਵੱਲ ਬਣ ਗਈ ਵਧਾਈ ਵਧਾਈ। ਇਦਾਂ ਆ ਵੀ ਵੀ ਸਕੂਟਰੀ ਲਗਾ ਲੈਣ ਐਨ ਮੌਕੇ ਤੇ ਮਤਲਬ ਦਿਲ ਕੀਤਾ ਸਕੂਟਰੀ ਲੈਣ ਨੂੰ, ਤੇ ਮੈਂ ਕਿਹਾ ਚੱਲ ਲੈ ਲੈਂਦੇ ਆ। ਕਹਿਣ ਡਈ ਸੰਦੀਪ ਵੀ ਲੈ ਲਈਏ, ਨਾਲੇ ਕੋਈ ਸਾਧਨ ਨਹੀਂ ਹੈਗਾ, ਮੰਨ ਲਾ ਕੋਈ ਬਾਜ਼ਾਰ ਥੋੜ੍ਹਾ ਜਿਹਾ ਜਾਣਾ, ਸਬਜ਼ੀ ਲੈਣ ਵੀ ਜਾਣਾ, ਮੈਨੂੰ ਗੱਡੀ ਕੱਢਣੀ ਪੈਂਦੀ ਹੈ। ਤੇ ਮੋਪੜ ਤੇ ਇਹ ਹੁੰਦਾ ਵੀ ਚਲੋ ਥੋੜ੍ਹਾ ਸਮਾਨ ਵੀ ਰੱਖਿਆ ਜਾਂਦਾ ਉਹਦੇ ਤੇ, ਮੋਟਰਸਾਈਕਲ ਤੇ ਸਮਾਨ ਨਹੀਂ ਰੱਖਿਆ ਜਾਂਦਾ ਵੀ। ਤੇ ਹੁਣ ਉੱਧਰ ਚੱਲੇ ਆ, ਸਕੂਟਰੀ ਤੇ ਸਾਰਾ ਡਨ ਹੋ ਗਿਆ ਕੱਲ੍ਹ ਦਾ, ਓ ਐਲ ਐਕਸ ਤੋਂ ਵੇਖ ਲਈ ਤੇ ਕੱਲ੍ਹ ਦਾ ਮਤਲਬ ਗੱਲਬਾਤ ਕਰ ਲਈ ਸਾਰੀ। ਤੇ ਹੁਣ ਬਸ ਸਟਾਂਪ ਪੇਪਰ ਬਣਾਉਣ ਚੱਲੇ ਆ, ਬਣਾ ਕੇ ਉਨੱਤੀ ਤੀਹ ਜਿਹੜਾ ਫਾਰਮ ਹੁੰਦਾ ਉਹ ਫਿਲ ਕਰਾ ਲੈਣਾ, ਉਹ ਕਰਾ ਕੇ ਤੇ ਉਸ ਤੋਂ ਬਾਅਦ ਵਿੱਚ ਲੈਣ ਜਾਂਦੇ ਆ। ਜੇ ਤੇ ਅੱਜ ਮਿਲ ਗਈ ਠੀਕ ਹੈ, ਜੇ ਨਾ ਮਿਲੀ ਤੇ ਫਿਰ ਮਤਲਬ ਜੇ ਮੈਂ ਲੇਟ ਹੋ ਗਿਆ, ਕਚਹਿਰੀ ਵੈਸੇ ਲੱਗਦਾ ਬੰਦ ਹੋ ਗਈ, ਛੇ ਵੱਜ ਗਏ ਆ। ਤੇ ਜੇ ਤੇ ਉੱਥੇ ਮਤਲਬ ਬਣ ਗਈ ਗੱਲ ਫਿਰ ਤੇ ਅੱਜ ਸਕੂਟਰੀ ਆ ਜੂਗੀ, ਜੇ ਨਾ ਬਣੀ ਗੱਲ ਫਿਰ ਕੱਲ੍ਹ ਸਹੀ, ਫਿਰ ਇੱਦਾਂ ਹੋਊ, ਫਿਰ ਕੱਲ੍ਹ ਹੋਊਗਾ ਕੰਮ, ਬਸ ਇੰਨਾ ਹੋ ਸਕਦਾ ਹੈ। ਪੇਪਰ ਵਰਕ ਤੇ ਆਪਾਂ ਸਾਰਾ ਕਰਾ ਲਿਆ ਹੁਣ, ਤੇ ਹੁਣ ਚੱਲੇ ਆ ਸਕੂਟਰੀ ਲੈਣ ਵਾਸਤੇ। ਰੇਸ਼ਮ ਨੂੰ ਨਾਲ ਫੋਨ ਕਰਤਾ, ਮੈਂ ਕਿਹਾ ਆ ਜਾ ਯਾਰ ਚੱਲੀਏ ਜੇ ਫ੍ਰੀ ਆ। ਕਹਿੰਦਾ ਮੈਂ ਫ੍ਰੀ ਆ, ਆ ਜਾ। ਮੈਂ ਕਿਹਾ ਚੱਲ ਠੀਕ ਹੈ। ਪੇਪਰ ਵਰਕ ਪ੍ਰੋਪਰ ਹੋ ਗਿਆ, ਹੁਣ ਜਾ ਕੇ ਬਸ ਸਕੂਟਰੀ ਫੜਨੀ ਤੇ ਪੈਸੇ ਤਾਰਨੇ ਬਸ। ਇਹ ਲਿਆਂਦੇ ਆ ਪੇਪਰ, ਉਨੱਤੀ ਤੀਹ ਫਾਰਮ ਸਾਰਾ ਸਾਈਨ ਸੂਨ ਕਰ ਲਏ ਪ੍ਰੋਪਰ, ਐਫੀਡੇਵਿਟ ਵੀ ਬਣਾ ਲਿਆ ਵਾ। ਪੇਪਰ ਵਰਕ ਸਾਰਾ ਹੋ ਗਿਆ। ਜਿਨ੍ਹਾਂ ਦੇ ਕੋਲੋਂ ਮੈਂ ਸਕੂਟੀ ਲੈਣੀ ਸੀਗੀ ਉਹ ਕਿਤੇ ਗਏ ਹੋਏ ਨੇ ਘੁੰਮਣ, ਤੇ ਉਹਨਾਂ ਨੂੰ ਮੈਂ ਯਕਦਮ ਹੀ ਆਖਿਆ, ਮੈਂ ਕਿਹਾ ਪੇਪਰ ਵਰਕ ਸਾਰਾ ਹੋ ਗਿਆ, ਹੁਣ ਮੈਂ ਸਕੂਟੀ ਲੱਗਾ ਲੈਣ ਆਉਣ। ਤੇ ਉਹ ਕਹਿੰਦੇ ਆਪਾਂ ਬਰਥਡੇ ਫੰਕਸ਼ਨ ਤੇ ਕਿਤੇ ਗਏ ਹੋਏ ਆ ਤੇ ਤੁਸੀਂ ਕੱਲ੍ਹ ਲੈ ਲਿਓ। ਤੇ ਹੁਣ ਗੱਲ ਕੱਲ੍ਹ ਤੇ ਪੈ ਗਈ ਹੈ ਤੇ ਕੱਲ੍ਹ ਲੈ ਲਾਂਗੇ, ਕੋਈ ਚੱਕਰ ਨਹੀਂ ਆ। ਹੁਣ ਮੈਂ ਜਾ ਰਿਹਾ ਵਾਂ ਕਿਰਨ ਦੀਦੀ ਹੁਣਾਂ ਵੱਲ। ਟੀਵੀ ਤੇ ਬੰਦ ਕਰ ਦੋ ਤਾਂ ਹੀ ਆ। ਇਹਨੂੰ ਪਤਾ ਨਹੀਂ ਕਿਉਂ ਆਦਤ ਪੈ ਗਈ ਚੀਕਾਂ ਮਾਰਨ ਦੀ। ਹਾਂ ਦੱਸ, ਬਹੁਤ ਚੀਕਾਂ।
ਇਹਦੇ ਸੈਂਡਲ ਉੱਧਰ ਰਹਿ ਗਏ ਕਿਰਨ ਦੀ ਵੱਲ।
ਕਿੱਧਰ? ਉਧਰ ਰਹਿ ਗਏ ਹੋਣੇ, ਕੋਈ ਨਵੇਂ ਲੈ ਲਾਂਗੇ, ਉਹ ਬਹੁਤ ਸੋਹਣੇ ਸੀਗੇ, ਟੁੱਟ ਹੀ ਗਏ ਸਾਰੇ।
ਨਹੀਂ, ਉਹ ਵਾਲੇ ਠੀਕ ਹੈ, ਪਾਏ ਹੋਣੇ।
ਚੱਲ ਠੀਕ ਹੈ, ਚੱਲ ਚੱਲੀਏ। ਏਸੀ ਵੀ ਕਰਦੇ ਬੰਦ। ਸੱਚ ਦੁੱਧ ਤੇ ਤਾਂ ਕੁੜੀ ਦਾ ਪਾਇਆ ਨਹੀਂ ਬੋਤਲ 'ਚ ਪਾਲਾ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਨਹੀਂ ਤੇ ਮੈਂ ਇੰਜੈਕਸ਼ਨ ਲਾ ਦੇਣਾ ਸੀ। ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ ਤੇ ਚਾਹ ਵੀ ਕਰੋ ਹੁਣ, ਬਾਏ ਕਰ ਦੋ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਆਪਣਾ, ਅੱਜ ਮੋਪਟ ਆ ਜਾਣੀ ਆ ਨਾਲੇ ਘਰੇ ਸ਼ਾਮ ਤੱਕ ਤੇ ਨਵੀਂ ਤੇ ਸੈਕਿੰਡ ਹੈਂਡ ਦੀ, ਜਿਵੇਂ ਤੁਹਾਨੂੰ ਪਤਾ ਹੀ ਸਰ ਜਣੇ ਅੱਧਾ ਕੰਮ ਜਿਹੜਾ ਨਹੀਂ ਉਹ ਮੈਂ ਕੱਲ੍ਹ ਕਰ ਆਇਆ, ਕਚਹਿਰੀ ਦੇ ਪੇਪਰ ਵਰਕ ਸਾਰਾ ਕਰ ਆਇਆ। ਫਿਰ ਹਨੇਰਾ ਹੋ ਗਿਆ, ਕੱਲ੍ਹ ਨਹੀਂ ਲਿਆਂਦੀ ਗਈ ਇਹ ਮੋਪੜ। ਤੇ ਫਿਰ ਅੱਜ ਹੁਣ ਸ਼ਾਮ ਤੱਕ ਛੇ ਕੁ ਵਜੇ ਨਾਲ ਲੈਣ ਵਾਸਤੇ ਜਾਵਾਂਗੇ। ਹੁਣ ਇਸ ਟਾਈਮ ਢਾਈ ਵੱਜ ਗਏ ਨੇ, ਉਸ ਤੋਂ ਬਾਅਦ ਜਾਣਾ ਆ ਇੱਧਰ ਰੇਸ਼ਮਵੀਰ ਦੇ ਘਰੇ। ਤੇ ਹੁਣ ਸੰਦੀਪ ਕਹਿਣ ਡਈ ਵੀ ਘਰੇ ਬੈਠੇ ਆ, ਮੰਮੀ ਕਹਿੰਦੇ ਆ ਵੀ ਕੁੱਕਰ ਨਵਾਂ ਲਿਆਉਣਾ, ਕੁੱਕਰ ਨਵਾਂ ਲਿਆਉਣਾ, ਤੇ ਪੁਰਾਣਾ ਕੁੱਕਰ ਵਿੱਚ ਦੇ ਕੇ ਤੇ ਨਵਾਂ ਕੁੱਕਰ ਲਿਆਵਾਂਗੇ। ਤੇ ਕੁੱਕਰ ਦੇ ਨਾਲ ਨਾਲ ਕਹਿੰਦੀ ਵੀ ਆਹ ਫਰਾਈ ਪੈਨ ਵੀ ਜਿਹੜਾ ਵੀ ਚੇਂਜ ਕਰਦੇ, ਇਹ 'ਚ ਦੁੱਧ ਬੜਾ ਡੁੱਲਦਾ, ਇਹ ਵੀ ਮਤਲਬ ਸਹੀ ਨਹੀਂ ਹੈਗਾ ਵੀ। ਤੇ ਹੁਣ ਚੱਲੇ ਆ। ਸਾਡੇ ਨਾਲ ਰਾਤੀ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਚੰਗਾ ਹੋਇਆ ਮੈਂ ਗੱਡੀ ਨਹੀਂ ਧਵਾਈ, ਨਹੀਂ ਤੇ ਮੈਂ ਕੱਲ੍ਹ ਕਹਿ ਸੋਚਣ ਸੋਚਣ ਡਿਆ ਸੀਗਾ, ਪੂਰਾ ਮਨ ਬਣਾ ਲਿਆ ਵੀ ਗੱਡੀ ਧਵਾ ਲਈਏ। ਫੇਰ ਪਤਾ ਨਹੀਂ ਐਟ ਟਾਈਮ ਪਤਾ ਨਹੀਂ ਕੀ ਮੂਡ ਜਿਹਾ ਬਦਲ ਗਿਆ ਵੀ ਮੈਂ ਕਿਹਾ ਵੀ ਰਹਿਣ ਦੇਣਾ ਯਾਰ, ਆਹ ਬਾਰਿਸ਼ ਆ ਬਾਰਿਸ਼ ਵਾਲਾ ਜਿਹੜਾ ਨੀ ਮੌਸਮ ਜਿਹਾ ਹੋਇਆ ਪਿਆ ਸੀਗਾ, ਫਿਰ ਮੈਂ ਕਿਹਾ ਵੀ ਰਹਿਣ ਦਿੰਦੇ ਆ ਵੀ ਅਜੇ ਧਵਾਉਣੀ ਨਹੀਂ ਆਪਾਂ ਗੱਡੀ।
Embrace on, multiple tire abnormalities. You want to check at the service.
ਪਹੁੰਚ ਗਏ ਆਪਾਂ ਗੁਰਦਾਸਪੁਰ ਰੋਡ ਤੇ। ਉਹ ਕੁੱਕਰ ਮੈਂ ਕਿਹਾ ਕੱਢ ਲਾ ਜਿਹੜਾ ਪੁਰਾਣਾ, ਕਿਹਨੂੰ ਕੁੜੀਆਂ ਨੂੰ ਚੁੱਕੂਗੀ ਤੂੰ?
ਤੇ ਮਗਰ ਹੀ ਰੱਖਤੇ ਸੀ ਮੈਂ ਤੇ ਆਪਣੀ ਤੇ ਭਾਂਡੇ ਵਾਲੀ ਦੁਕਾਨ ਤੇ ਆਪਾਂ ਇੱਕੋ ਹੀ ਆ ਬਸ ਆਪਣੇ ਕੋਲ, ਉੱਥੇ ਹੀ ਉੱਥੇ ਹੀ ਆਉਂਦੇ ਆ ਆਪਾਂ ਬਸ। ਅੰਕਲ ਤੇ ਕਹਿੰਦੇ ਚਲੇ ਗਏ ਬਾਹਰ ਤੇ ਇੱਥੇ ਮੁੰਡਾ ਲੱਗਾ ਹੋਇਆ, ਹੁਣ ਉਹਦੇ ਕੋਲ ਦੇਖਦੇ ਹਾਂ। ਇਹ ਇਹ ਕਿੰਨੇ ਲੀਟਰ ਦਾ? ਇਹ ਵੀ ਪੰਜ ਲੀਟਰ ਦਾ ਯਾਰ। ਇਹਦੀ ਗਰੰਟੀ ਗਰੰਟੀ ਵੀ ਹੁੰਦੀ ਕੋਈ ਸਾਲ ਦੀ?
ਗਰੰਟੀ ਹੁੰਦੀ ਸਾਲ।
ਸ਼ੀਟੀ ਵੇਸ਼ਨ ਨਾਲ ਹੀ ਮਿਲਦੀ ਇਹਦੇ ਵਾਸਤੇ। ਜਿਹੜੀ ਸ਼ੀਟੀ ਇਹ ਨਾਰਮਲ ਹੁੰਦੀ, ਕੋਈ ਸਪੈਸ਼ਲ ਹੁੰਦੀ ਇਹਦੇ ਵਾਸਤੇ?
ਨਹੀਂ, ਇਹ ਸਪੈਸ਼ਲ ਹੁੰਦੀ ਹੈ।
ਇਹਦਾ ਸਪੈਸ਼ਲ ਹੁੰਦੀ। ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ ਹੁੰਦਾ ਹੈ ਇਹ ਇਹ ਤੋਂ ਵਧੀਆ ਵੀ ਹੁੰਦਾ ਹੈ
ਇਹ ਚ ਕਲਰ ਵੀ ਹੁੰਦਾ।
ਇਹ 'ਚ ਕਲਰ ਬਲੈਕ ਵੀ ਆਉਂਦਾ।
ਆ ਕਲਰ ਤੇ ਇਹ ਮਤਲਬ ਇਹ ਤੋਂ ਵਧੀਆ ਵੀ ਹੁੰਦਾ ਇਹ ਤੋਂ?
ਸਭ ਤੋਂ ਵਧੀਆ ਹੀ ਇਹੀ ਹੈ, ਜੇ ਨੋਨ ਸਟਿਕ ਤੇ ਵਰਤਣਾ ਤੇ ਇਹੀ ਹੈ, ਇੰਡਕਸ਼ਨ ਤੇ ਵਰਤਣਾ।
ਅੱਛਾ ਅੱਛਾ ਅੱਛਾ, ਠੀਕ ਹੈ। ਹਾਂ, ਅੱਛਾ ਅੱਛਾ, ਉੱਤੇ ਵਰਤਿਆ ਜਾਂਦਾ ਇੰਡਕਸ਼ਨ ਕਿ ਕੀ ਜਿੱਥੇ ਤੋਂ ਕਹਿੰਦੇ ਨਹੀਂ।
ਇੰਡਕਸ਼ਨ ਤੇ ਵਰਤਿਆ ਜਾਏ।
ਠੀਕ ਠੀਕ ਹੈ, ਸਹੀ ਹੈ। ਨਾ ਪੁੱਤ
ਇੱਕ ਉਹ ਹੈਂਡਲ ਵਾਲਾ ਵੀ ਆਉਂਦਾ ਨਾ
ਕਿਹੜਾ?
ਕੁੱਕਰ, ਜਿਹੜਾ ਇਸ ਤਰ੍ਹਾਂ ਬੰਦ ਹੋ ਜਾਂਦਾ ਸਾਈਡਾਂ ਤੋਂ, ਉਹ ਨੀ ਹੈ।
ਹੈਂਡਲ ਵਾਲਾ ਕਿਹੜਾ? ਉਹ ਦੋਵਾਂ ਸਾਈਡਾਂ ਜਿਹਦਾ ਹੈਂਡਲ ਕਲੰਪ ਜਿਹਾ ਲੱਗਾ ਹੁੰਦਾ ਆਹ ਰਬੜ ਵਗੈਰਾ ਤੇ ਇਹਦਾ ਨਾਰਮਲ ਹੀ ਹੋਊਗੀ ਜਿਹੜੀ ਆਮ ਹੁੰਦੀ ਹਨਾ।
ਰਬੜ ਤੇ ਨੋਰਮਲ।
ਹਾਂ, ਉਹੀ ਗੱਲ ਮੈਂ ਕਿਹਾ ਕੇਵਲ ਹੁੰਦੀ, ਜੇ ਟੁੱਟ ਜੇ ਤੇ ਬੰਦਾ ਲੈ ਲੈਂਦਾ ਨਾਲ ਨਾਲ।
ਢੱਕਣ ਇਹਦਾ ਫਾਈ
ਢੱਕਣ ਸਟੀਲ ਦਾ ਹੀ ਹੁੰਦਾ ਇਹ 'ਚ।
ਢੱਕਣ ਸਟੀਲ ਦਾ ਹੈ ਕੀ ਚੱਕਰ?
ਢੱਕਣ ਸਟੀਲ ਦਾ ਆਉਂਦਾ।
ਇਹ ਕੀ ਹਿਸਾਬ ਕਿਤਾਬ ਹੋਇਆ?
ਆਉਂਦਾ ਹੀ ਇਹੀ।
ਇਹ ਵੈਸੇ ਕੰਮ ਗਲਤ ਜਿਹਾ ਨਹੀਂ ਵੈਸੇ, ਢੱਕਣ ਵੀ ਫਿਰ ਉਹ ਚਾਹੀਦਾ ਸੀ।
ਢੱਕਣ ਆਉਂਦਾ ਹੀ ਇਹ ਸਟੀਲ।
ਆ ਮੁੱਠੀ ਇਹ ਨੋਨ ਸਟਿਕ
ਇਹ ਬਲੈਕ ਇਹ ਨੋਨ ਸਟਿਕ।
ਹੈ। ਚਲ ਸਹੀ ਹੈ। ਇਹ ਸ਼ੀਟੀ ਇਹਦੀ ਠੀਕ ਆ। ਆ ਚੀਜ਼ ਇਹਨੂੰ ਲਾਇਓ ਇੱਕ ਮਿੰਟ।
ਸੀਟੀ ਇਹ ਭਾਰੀ ਆਉਂਦੀ ਨਾ, ਇਹ ਸਪੈਸ਼ਲ।
ਅੱਛਾ, ਇਹ ਜਿਹੜੀ ਦੂਜੀ ਸ਼ੀਟੀ ਉਹ ਤੇ ਖੁੱਲ ਕੇ ਸਾਫ਼ ਹੋ ਜਾਂਦੀ ਤੇ ਇਹ ਇਹ ਖੁੱਲਦੀ ਖਲਦੀ ਨਹੀਂ ਇਦਾਂ, ਫਿਕਸ ਹੀ ਹੈ ਬਸ, ਇਹ ਆ ਢੱਕਣੇ ਦਾ ਫਿਕਸ ਆ। ਅੱਛਾ ਅੱਛਾ ਅੱਛਾ, ਸਹੀ ਹੈ ਸਹੀ ਹੈ। ਕੀ ਆ ਪਸੰਦ ਆ? ਹੂੰ, ਚਲ ਸਹੀ ਹੈ ਫਿਰ। ਕੀ ਰੇਟ ਇਹਦਾ? ਸ਼ੈਤਾਨੀ ਬੜੀ ਕਰਨ ਦੀ ਸਾਡੀ ਹਰਗੁਣ।
ਸਿਲਵਰ ਬਣੇਗਾ, ਸਿਲਵਰ ਬਣਿਆ ਸੀ ਕਿਲੋ ਅੱਠ ਸੌ ਸੱਠ ਰੁਪਏ।
ਸੁੱਟ ਦੇ ਸੁੱਟ ਦੇ ਇਹਨੂੰ। ਆਈ ਲੈ ਟੀਕਾ ਲਾਈਏ, ਇੰਜੈਕਸ਼ਨ ਲਵਾ ਕੇ ਲਈਏ ਇਹਨੂੰ।
ਨਹੀਂ ਨਹੀਂ, ਹੈਂਡਲ ਹੁੰਡਲ ਨਹੀਂ। ਫਰਾਈ ਪੈਨ ਦਾ ਵੀ ਹੈਂਡਲ ਹੈ, ਕੁੱਕਰ ਦਾ ਵੀ ਹੈਂਡਲ ਹੈ ਤੇ ਢੱਕਣ ਦਾ ਵੀ ਹੈਂਡਲ।
ਨਾ ਨਾ, ਫਰਾਈ ਪੈਨ ਤੇ ਮੈਂ ਕਿਹਾ ਭਾਈ ਨਾਰਮਲ ਵੇਖ ਲਾ।
ਇਹ ਇੱਕ ਸੌ ਵੀਹ ਰੁਪਏ ਦੇ ਬਣੇ।
ਆਹ ਨਿੱਕਾ ਜਿਹਾ ਕੁੱਕਰ ਆਹ ਵੇਖੋ, ਟਿਫਨ ਕਿੰਨੇ ਪਿਆਰੇ ਨੇ ਰੋਟੀ ਰੱਖਣ ਵਾਸਤੇ।
ਹੈਲੋ,
ਉਹ ਪਿੱਤਲ ਦੇ ਸਟੀਲ ਦੇ ਭਾਂਡੇ ਉੱਪਰ ਲੱਗੇ ਹੋਏ।
ਹਲੋ ਭਾਜੀ, ਆ ਗੱਲ। ਹਾਂਜੀ, ਉਹ ਨਹੀਂ ਆਉਂਦਾ ਜਿਹਦਾ ਤੁਸੀਂ ਡੁੰਡੀ ਵਾਲਾ ਮੰਗੇ, ਉਹ ਨਹੀਂ ਆਉਂਦਾ।
ਉਹ ਤੇ ਜੇ ਆ ਉਹ ਉਹਦੇ ਵਿੱਚ ਚਾਹ ਬੜੀ ਰੁੜਦੀ ਪਾਉਣ ਲੱਗਿਆ ਆ।
ਇਹ ਚ ਨਹੀਂ ਰੁੜੇਗੀ ਨਾ।
ਇਹ ਚ ਰੁੜੇਗੀ ਨਹੀਂ, ਇਹਦਾ ਕੋਈ ਕਿਨਾਰੀ ਬਣੀ ਹੋਈ ਹੈ ਨਾ, ਇਹਦੀ ਕਿਨਾਰੀ ਬਣੀ, ਉਹਦੀ ਕਿਨਾਰੀ ਨਹੀਂ ਬਣੀ।
ਲਾਈਟ।
ਸੰਦੀਪ ਤੇ ਦਾਗ ਜਿਹਾ ਲੱਗਾ, ਦਾਗ ਲੱਗਾ ਆ।
ਹਲੋ,
ਬਾਕੀ ਆਹ ਵੇਖ ਲਓ, ਆਹ ਵਾਲਾ ਸਿਲੈਕਟ ਕਰ ਲਿਆ ਵਾ।
ਸਾਈਜ਼ ਵੀ ਹੋ ਗਿਆ ਇਹ ਚ ਦੋ ਦਿਨ ਪਾਣੀ ਗਰਮ ਰਹਿੰਦਾ ਵਾ।
ਇੱਕ ਦਿਨ ਰਹੇਗਾ ਨਾ।
ਹਰਗੁਣ ਵਾਸਤੇ ਹੁਣ ਆਪਾਂ ਜੁੱਤੀ ਦੇਖਣ ਵਾਸਤੇ ਆਏ ਹਾਂ। ਇੱਥੋਂ ਚੱਪਲ, ਸਿੰਪਲ ਚੱਪਲ ਲੈ ਲਾਂਗੇ, ਥੋੜੀ ਵਧੀਆ ਚਲਾਵਾਂਗੇ ਕਿਉਂਕਿ ਨਾਰਮਲੀ ਟੁੱਟ ਜਾਂਦੀ ਝੱਟ ਹੀ। ਹਾਂਜੀ, ਬਤਕ ਬਤਕ ਬਤਕਾ। ਗੁੜੀਆ ਵਾਸਤੇ ਦੇਖਣ ਵਾਸਤੇ ਆਏ ਆ ਚੱਪਲ। ਇੱਥੇ ਰਹੋ, ਇੱਥੇ ਇੱਥੇ, ਉੱਧਰ ਨਹੀਂ ਜਾਣਾ, ਇੱਥੇ ਖੇਡੋ।
ਸਿੰਪਲ।
ਆਹ ਦਿਖਾ
ਸਿੰਪਲ ਚੱਪਲ ਮਿਲਣੀ।
ਆ ਵੀ ਸੋਹਣੇ,
ਇੱਧਰ ਆ ਇੱਧਰ।
ਉਹ ਦੇਖਣ ਦੇ ਆਪੇ। ਆ ਆ ਸੋਹਣੇ ਹਰਗੁਣ, ਆ ਸੋਹਣੇ ਪੁੱਤ ਦੇ। ਆ ਚੱਪਲ ਸੋਹਣੀ ਹੈ ਹਨਾ
ਹਮ ਪਾਓ ਆਈ।
ਹਰਗੁਣ। ਆ ਵੇਖੋ, ਆ ਪਾਉਂਦੇ ਪੁੱਤ, ਆ ਬਾਈ ਇੱਧਰ ਆ ਪਾਈ ਆ।
ਇਹ ਚ ਕਲਰ ਹੈਗੇ।
ਆਹੋ, ਆ ਵੀ ਸੋਹਣਾ ਹੈ ਹਨਾ, ਆ ਸੋਹਣਾ।
ਇੱਧਰ ਦੇਖ ਪਾਪਾ ਵੱਲ।
ਆ ਦੇਖੋ, ਆਹ ਹੀ ਪੁੱਤ ਦੀ ਚੱਪਲ ਇੱਕ ਹੋਰ ਆ ਵੀ, ਆ ਵੀ ਰੈੱਡ ਵਾਲੀ ਵੀ ਕਿੰਨੀ ਪਿਆਰੀ ਹੈ, ਪਰ ਉਹ ਵੱਡੀ ਹੈ।
ਸੋਹਣਾ ਮਨ ਸੋਹਣਾ।
ਆ ਸਹੀ
ਹਰਗੁਣ ਦੇ ਸੈਂਡਲ ਆਏ ਪਸੰਦ?
ਪਸੰਦ ਆ ਗਏ, ਸੋਹਣਾ ਹੀ। ਠੀਕ ਹੈ ਹਰਗੁਣ, ਪਸੰਦ ਆ? ਨਹੀਂ, ਮੇਰੀ ਧੀ ਨੂੰ ਪਸੰਦ ਆ, ਮੈਨੂੰ ਪਸੰਦ ਆ।
ਹਮ ਸੋਹਣੇ ਲੱਗਣ।
ਆਏ ਨਹੀਂ, ਉਹ ਵੇਖੋ, ਉਹ ਵੀ ਨੀਚੇ ਵੇਖੋ ਪੁੱਤ। ਹਾਂ, ਮੇਰੇ ਪੁੱਤ ਦੇ ਸੋਹਣੇ, ਹਾਂ ਪੁੱਤ ਦੀ ਜੁੱਤੀ ਸੋਹਣੀ।
ਮੈਂ ਇੱਕ ਸਾਈਡ ਚੱਪਲ ਪਾਈ, ਇੱਕ ਸਾਈਡ ਸੈਂਡਲ। ਹਰਗੁਣ ਬੜੀ ਖੁਸ਼।
ਲਓ, ਹਾਂ ਸੋਹਣੀ ਆਹ ਥੋੜੀ ਆ ਲੈ, ਇਹਨੂੰ ਛੱਡ ਦੇ ਪੁੱਤ।
ਸਿੱਧੀ ਪਾਉਣੀ।
ਮੈਨੂੰ ਹਵਾ ਵਗੈਰਾ ਵੀ ਜ਼ਿਆਦਾ
ਹਾਂ, ਆਹ ਵੈਰਾਈਟੀ ਬਹੁਤ ਵਧੀਆ, ਆਹ ਸੋਹਣੇ ਨੇ, ਆਹ ਵੀ ਸੋਹਣੇ। ਨਾ ਨਾ ਪੁੱਤ, ਪੈਰ ਨਹੀਂ ਰੱਖੀ ਦੇ ਪੁੱਤ ਉਹਨਾਂ 'ਚ।
ਸ਼ੂਜ਼ ਵੀ ਦੇਖ ਰਹੇ ਹਾਂ ਇਹਨੂੰ ਪਾ ਕੇ, ਲਾਈਟ ਵੇਟ ਹੈ ਕਾਫੀ।
ਨਾ ਮਾਰਨੇ ਮੈਂ ਉਹ। ਆਈ ਸ਼ਾਬਾਸ਼, ਆ ਲੈ,
ਹਮ ਹਮ
ਸਹੀ ਨਾ ਲੈ ਲਾ ਪੈਰ ਕੇ।
ਹਰਗੁਣ ਦੇ ਸੈਂਡਲ ਤੇ ਚੱਪਲ ਸਿਲੈਕਟ ਕਰ ਲਈ ਆਪਾਂ, ਸ਼ੂਜ਼ ਰਹਿਣ ਦਿੱਤੇ ਆ। ਮੈਂ ਕਿਹਾ ਗਰਮੀ ਵਗੈਰਾ ਨਾ ਲੱਗੇ
ਓ ਲੈ ਲੈ ਲੈ, ਕਹਿੰਦੀ ਮੈਨੂੰ ਛੱਡ ਦੇ, ਮੈਂ ਘੁੰਮਣਾ।
ਤਾਂ। ਵੇਖਿਓ ਹੁਣ ਆਪੇ ਵੇਖੂਗੀ। ਹਰਗੁਣ ਨੇ ਪੱਪੂ ਲੈ ਲਈ। ਚਲੋ ਚੱਲੀਏ।
ਆ ਫੜ ਲੈ ਵੀ, ਕਰਵਾ ਲਈਆਂ ਪੈਕ ਦੋ ਚੱਪਲਾਂ ਤੇ ਹੁਣ ਚੱਲੇ ਆ। ਇੱਕ ਸੈਂਡਲ ਕਰਵਾਈ ਤੇ ਇੱਕ ਚੱਪਲ ਕਰਵਾਈ ਤੇ ਜੋਗੀ ਹੁਣ ਗੁੱਡੀਆ ਜੋਗੀ ਥੋੜੀ ਵਧੀਆ ਕਰਵਾਈ ਹੈ। ਸਿੰਪਲ ਜੇ ਲੈ ਲਈਦੇ ਯਾਰ, ਥੋੜੇ ਵਧੀਆ ਲਏ। ਮੈਂ ਕਿਹਾ ਮੈਂ ਵੀ ਆਪਣੀ ਧੀ ਦੇ ਲੈ ਹੈ। ਬਾਰੀ ਨਹੀਂ ਪੁੱਤ, ਬਾਰੀ ਨਹੀਂ ਖੋਲਣੀ। ਨਾ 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 ਨਾ।
ਆ ਲੈ ਤੇਰੀ ਚੱਪਲ।
ਚਾ ਪਾ ਦੋ, ਪਾ ਦੋ, ਪਾ ਲੋ। ਹੂੰ ਗੱਤਾ ਖੜਨਾ ਕਰੇ। ਚਲ ਮੰਮੀ ਨੂੰ ਦੇ ਦਾਂਗੇ।
ਵੇਲਾ ਨੂੰ ਸੁੱਟ ਚੱਪਲ। ਪੈਰ ਨੀਚੇ ਕਰ ਲੈ।
ਆਏ ਕਿੰਨੀ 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 ਖੁਸ਼ ਹੋਈ ਆਏ, ਨਵੀਂ ਪਾਈ ਹੋ ਪੁੱਤ ਨੇ।
ਆਏ ਕਾਕੇ ਦੀ ਪੱਪੂ।
ਹਾਂ ਬਸ ਠੀਕ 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 ਪੈ ਗਈ। ਹੁਣ ਇਹਨੇ ਨਾ ਵੇਖਿਓ ਡੈਸ਼ਬੋਰਡ ਤੇ ਮਾਰ ਮਾਰ ਕੇ ਵੇਖਣੀ ਚੱਪਲ ਵੀ ਕਿੱਦਾਂ ਹੈ, ਵਟ ਵਟ ਕੇ ਮਾਰੀ ਜਾਣੀ। ਆਏ
ਚਲੋ।
ਚਲੋ ਚੱਲੀਏ ਜੀ, ਚਲੋ ਜੀ ਚਲੀਏ।
ਹਰਗੁਣ ਦੇ ਦੋ ਸੈਂਡਲ ਵੀ ਆ ਗਏ ਨੀ ਕਿਤੇ।
ਉਹ ਆਪੇ ਚਲ ਗਈ ਘਰੇ ਹੋਵੇ ਹੋਵੇ। ਚੱਲ ਉਹਨੂੰ
ਸਾਰਾ ਪਤਾ ਹੀ ਉਹਨੂੰ।
ਆਵਾਜ਼ਾਂ ਦੇਣ ਡਈ ਜਾ ਕੇ, ਆਵਾਜ਼ਾਂ ਦੇਣ ਡਈ, ਕਹਿੰਦੀ ਦਾਦਾ।
ਆਹੋ ਦਾਦਾ।
ਓਏ ਹੱਦ ਹੀ ਹੋ ਗਈ ਹੈ ਬਈ ਇਹ ਦਿਹਾੜੀ ਦੀ। ਨਹੀਂ ਜਾਂਦਾ ਹੀ ਜਾਂਦਾ ਹੀ ਪੁੱਤ ਮੇਰਾ। ਦਾਦਾ ਨੂੰ ਕਰ ਦੋ ਆਈ।
ਵਿਖਾ ਦੇ।
ਉਹ ਚੱਪਲ ਵਿਖਾਉਣ ਡਈ ਪੈਰ ਤਾਂ ਚੁੱਕ ਕੇ ਵੇਖੀ। ਉਹ ਦਾਦੀ ਨੂੰ ਵੀ ਕਰ ਦੋ, ਕਹਿ ਆਈ, ਦਾਦੀ ਨੂੰ ਵਿਖਾ ਦੋ।
ਦੇਖਣਾ ਨਹੀਂ,
ਨਹੀਂ ਵੇਖੀ ਵੇਖੀ ਕਿੱਡਾ ਸੋਹਣਾ ਕਰਦੀ, ਖਿਲਾਰੋ ਹੀ ਨਹੀਂ ਸਿੱਧੇ।
ਸਿੱਧਾ ਖਲੋ ਤਾਂ ਸਹੀ।
ਦਾਦੀ ਨੂੰ ਕਹ ਆਈ।
ਉਹ ਅੱਗੇ ਪਿੱਛੇ ਕਰ ਲਈ ਉਂਗਲ, ਉਂਗਲ ਅੱਗੇ ਪਿੱਛੇ।
ਠੀਕ ਹੈ, ਲੈ ਕੇ ਆਏ ਆ ਚੱਪਲਾਂ ਇੱਧਰ ਦੇਖੀ।
ਕਿੰਨੀਆਂ ਦੁਕਾਨਾਂ ਫਿਰੀਆਂ ਮੈਂ, ਸਿੰਪਲ ਜਿਹਾ ਟੁੱਟ ਜਾਂਦਾ।
ਇੱਕ ਸੈਂਡਲ ਲਿਆਂਦੇ, ਇੱਕ ਚੱਪਲਾਂ, ਦੋਨੋਂ ਲਿਆਂਦੀਆਂ ਇਹਦੀਆਂ। ਠੀਕ ਆ,
ਆ ਲਿਆਂਦੇ ਸੈਂਡਲ।
ਹਾਂ ਸੈਂਡਲ ਲਿਆਂਦੇ ਡੈਡੀ ਜੀ।
ਉਹ ਸੈਂਡਲ ਤੇਰੇ ਉਹ ਸੋਹਣੇ,
ਆਹ ਥੱਲੇ ਲੱਗਾ ਜਿਹਦੇ ਵਧੀਆ ਹੁੰਦੇ ਨਾ ਸੈੱਲ ਪਾਣੀ।
ਹੂੰ ਹਾਂ ਵੇ ਇਦਾਂ ਜਗਦਾ ਹੋਵੇ।
ਉਹਦੇ ਦੇ ਦੇ
ਹਾਂ
ਸੋਹਣੇ ਕਾਕੇ ਦੇ ਸੋਹਣੇ ਸੋਹਣੇ। ਏਦਾਂ ਵੱਜਣੀ ਤੈਨੂੰ ਹੈ ਅਰਜੁਨ, ਏਦਾਂ ਵੱਜਿਆ ਕਰਨਾ, ਏਦਾਂ
ਲੈ ਮੈਨੂੰ ਦੇ ਦੇ, ਮੈਂ ਪਾਉਣੀ ਆ।
ਸੋਹਣੇ ਹੋਣਾ।
ਕੁੱਕਰ ਡੈਡੀ ਨੂੰ ਪਤਾ ਵੀ ਲਿਆਉਣ ਵਾਸਤੇ ਗਏ, ਮੰਮੀ ਨੂੰ ਨਹੀਂ ਪਤਾ ਵੀ। ਮੰਮੀ ਕਿੰਨੇ ਦਿਨ ਹੋ ਗਏ ਕਹਿੰਦੀ ਸੀ ਵੀ ਲਿਆਉਣਾ ਵਾ ਲਿਆਉਣਾ ਕੁੱਕਰ। ਮੈਂ ਕਿਹਾ ਚੱਲ ਲੈ ਆਈ, ਨਾਲ ਦੀ ਕਹਿੰਦੀ ਚੱਲ ਲੈ ਆਉਂਦੇ। ਮੈਂ ਕਿਹਾ ਚੱਲ ਚੱਲੀਏ। ਫਰਾਈ ਪੈਨ ਬਾਰੇ ਭਾਵੇਂ ਮੰਮੀ ਕਹੇ ਉਹ ਤੇ ਚੰਗਾ ਭਲਾ ਸੀ ਤੇ ਉਹ ਕੱਲ ਹੀ ਪਟਾ ਲਿਆਂਦਾ ਸੀ। ਉਹ 'ਚ ਚਾਹ ਬੜੀ ਰੁੜਦੀ ਸੀ ਤਾਂ ਕਰਕੇ ਉਹ ਲਿਆਂਦਾ। ਮੈਂ ਜਾਣਾ ਅੰਦਰ। ਫਰਾਈ ਪੈਨ ਲਿਆਂਦਾ ਸੀ ਦੋ ਸੌ ਦਾ ਤੇ ਕੁੱਕਰ ਲਿਆਂਦਾ ਚੌਦਾਂ ਸੌ ਦਾ। ਦੋ ਸੌ ਦਾ ਫਰਾਈ ਪੈਨ ਤੇ ਚੌਦਾਂ ਸੌ ਦਾ ਕੁੱਕਰ ਲੱਗੀ ਸਮਝੀ। ਹਾਂ ਮੰਮੀ ਲਿਆਂਦਾ ਕੁੱਕਰ ਤੇ ਆ ਉਹ ਤੇ ਡੈਡੀ ਜੀ ਗੁਆਂਢੀਆਂ ਦੇ ਪੈ ਗਿਆ ਲੈਂਟਰ ਕਿ ਨਹੀਂ ਪੈਣ ਡਿਆ? ਚੱਲ ਇਹ ਆ ਵੀ ਅੱਜ ਮਹਾਰਾਜ ਨੇ ਦਿਨ ਲਾਤਾ, ਠੀਕ ਹੈ ਥੋੜਾ ਜਿਹਾ। ਕੱਲ ਚੰਗਾ।
ਕਹਿਣ ਆਏ ਸੀ ਕੱਲ ਉਹਨਾਂ ਦੇ ਘਰ।
ਅੱਛਾ ਅੱਛਾ, ਆਹ ਨਹੀਂ ਕਹਿ ਕੇ ਗਏ, ਮੈਨੂੰ ਪਤਾ ਦੱਸਿਆ।
ਜਿਹੜੇ ਸਾਹਮਣੇ ਜਿਹੜੇ ਹਵੇਲੀ।
ਆਹ ਜਿਹੜੇ ਹਵੇਲੀ ਬਣ ਲਏ।
ਸਾਡੇ ਭੈਣਾਂ ਦੇ ਨਾਲ ਹੁੰਦੇ ਆ।
ਆਏ ਮੰਮੀ ਆ
ਵਧੀਆ ਹੀ ਜਿੱਦਾਂ ਮੈਂ।
ਵਧੀਆ ਚ ਲਿਆਂਦਾ ਅਸੀਂ ਤੇ ਕੰਪਨੀ ਦਾ।
ਏਦਾਂ ਨਹੀਂ ਬਣਨਾ ਆਪਾਂ।
ਕਿੰਨੇ ਨੂੰ ਕਿਲੋ? ਅਸੀਂ
ਹਾਂ ਆਹ ਸਟੀਲ ਦਾ ਲਿਆਂਦਾ, ਸਟੀਲ ਹੀ ਕਹਿੰਦੇ ਨੇ ਇਹਨੂੰ।
ਨਵਾਂ ਲਿਆਂਦਾ।
ਆਹ ਸਟੀਲ ਦਾ ਆਹ
ਢੱਕਣ ਵੀ ਆਂਦਾ ਇਹਦੇ ਨਾਲ।
ਨਹੀਂ, ਸਿੰਪਲ ਹੀ,
ਵਧੀਆ ਲਿਆਂਦਾ ਵਾ।
ਵਧੀਆ,
ਕੱਲਾ ਹੀ।
ਉਹ ਦੇਤਾ ਯਾਰ, ਚਾਹ ਬੜੀ ਰੁੜਦੀ ਸੀ। ਉਹਦਾ ਕਿਨਾਰਾ ਨਹੀਂ ਨਾ ਅਗਲੇ ਬੰਨੇ ਗੋਲ ਏਦਾਂ ਬਣਿਆ, ਇਹਦਾ ਕਿਨਾਰਾ ਗੋਲ ਬਣਿਆ।
ਬਹੁਤ ਸੋਹਣਾ, ਬਹੁਤ ਸੋਹਣਾ।
ਆਹੋ ਲਾ ਦੇ, ਕੋਈ ਗੱਲ ਨਹੀਂ, ਹੁਣ ਖੋਲਣਾ ਹੀ ਆ, ਖੋਲਦਾ ਇਹਨੂੰ, ਖੋਲ ਏਦਾਂ। ਚੱਲ
ਨਹੀਂ ਆ ਬੱਚੀ।
ਢੱਕਣ ਢੱਕਣ ਸਟੀਲ ਦਾ ਹੀ ਓ। ਕੱਢ ਲਓ ਬਾਹਰ ਹੀ ਇਹਨੂੰ।
ਇਹ ਨਿੱਕਾ।
ਨਹੀਂ, ਓਨਾ ਹੀ ਓਨਾ ਹੀ ਹੈ ਇਹ।
ਪੰਜ ਲੀਟਰ ਦਾ ਹੀ ਆ। ਇਹ ਥੋੜਾ ਗੁਲਾਈ ਚ ਆ ਜਾਂਦਾ ਨਾ, ਪੂਰਾ ਅੰਦਰ ਪੂਰਾ।
ਗਲਾਈ ਚ ਆ ਜਾਂਦਾ ਨਾ ਪੰਜ ਲੀਟਰ।
ਹੂੰ।
ਠੀਕ ਹੈ,
ਆਹ ਵੇਖਣ ਨੂੰ ਨਿੱਕਾ ਲੱਗਦਾ।
ਆਹੋ, ਇਹਨਾਂ ਦੀ ਗੁਲਾਈ ਹੁੰਦੀ ਹੈ।
ਠੀਕ ਹੈ। ਇਹ ਪਤਾ ਨਹੀਂ ਉਹ ਕਾਹਤੇ ਰੱਖਿਆ ਜਾਂਦਾ ਵਾ, ਇੰਡਕਸ਼ਨ ਕਿ ਪਤਾ ਨਹੀਂ ਕੀ ਉੱਤੇ ਰੱਖਿਆ ਜਾਂਦਾ।
ਇੰਡਕਸ਼ਨ ਤੇ।
ਬੜਾ ਵਧੀਆ ਜਿਹੜਾ ਬਿਜਲੀ ਵਾਲਾ ਹੁੰਦਾ ਜਿਹੜਾ।
ਜਿਹੜਾ ਬਿਜਲੀ ਵਾਲਾ।
ਹਾਂ
ਸਰਦੀਆਂ 'ਚ ਲਿਆਵਾਂਗੇ ਉਹ ਵੀ, ਇੱਥੇ ਬੰਦਾ ਬਣਾ ਕਰਕੇ।
ਹੂੰ
ਉਥੇ ਨੀ ਗਏ, ਉਹਨਾਂ ਨੇ ਮੇਜ਼ ਤੇ ਰੱਖਿਆ ਸੀ ਰਸੋਈ 'ਚ ਇੱਕ ਸਾਈਡ ਤੇ।
ਹੂੰ
ਉਹਨਾਂ ਦੀ ਰਸੋਈ ਬੜੀ ਵੱਡੀ ਹੈ, ਹਿੱਸੀ ਘਰ ਤੇ ਹਨਾ।
ਠੀਕ ਹੈ,
ਹਾਂ, ਚਾਹ ਬਣਾਈ ਉਹਨਾਂ ਨੇ।
ਚੱਲ ਵੀ ਆ ਗਿਆ ਪਸੰਦ। ਇਹਦੀ ਭਰਾਵਾ ਸੀਟੀ ਸਪੈਸ਼ਲ ਹੈ, ਨੱਪ ਗਾਂ ਘੁੱਟ ਕੇ ਉਂਗਲ ਥੱਲੇ ਪਰਾਂ ਕਰ ਲਾ, ਵਿੱਚ ਆ ਜਾਣੀ।
ਨੱਪ ਖਾਂਗਾ ਇਦਾਂ ਘੜੀ ਨੱਪ ਕੇ ਜਾਂ ਨਾ ਨਹੀਂ ਕਰਦੀ ਕਰਦੀ ਜਿੱਦਾਂ ਤਮਕਣ ਡਈ ਕਰਨ ਡਈ। ਉਹ ਕਰਦਾ ਚੋੜਾ ਹੀ।
ਸਾਲ ਦੀ ਗਰੰਟੀ ਇਹਦੀ।
ਸਾਲ ਦੀ ਗਰੰਟੀ ਆ। ਹਾਂ
ਵਧੀਆ ਵਧੀਆ, ਚਲੋ ਐਵੇਂ ਉਹ ਦੂਜਾ ਤਰਲੇ ਲੈਣ ਹੀ ਐਵੇਂ ਪੰਜਾਹ ਵੇਖ।
ਠੀਕ।
ਲੈ ਤੂੰ ਬਣਾ।
ਤੇ ਉਹ ਉਹਦੀ ਉਹਦੀ ਵੀ ਗਰੰਟੀ ਹੈਗੀ ਇਹਦੀ ਵੀ। ਹਾਂ ਹਾਂ ਇਹਦੀ।
ਆਹੋ, ਚੰਗਾ ਵਧੀਆ, ਸਗੋਂ ਮਜ਼ਬੂਤ ਭਾਰਾ।
ਹੂੰ ਤੇ ਮੈਂ ਆ ਲਿਆਂਦੀ ਆਪਣੇ ਜੋਗੀ ਘੜੀ।
ਨਹੀਂ, ਉਹ ਕਹਿਣਗੇ ਤੇ ਫਿਰ ਦੇਣਾ ਹੀ ਨਹੀਂ ਵਾਪਸ।
ਘੜੀਆਂ ਨਾਲ ਨਹੀਂ ਰੱਜਦਾ।
ਆ ਘੜੀ ਇਧਰੋਂ ਖੋਲਣੀ, ਉਧਰੋਂ ਉਧਰੋਂ ਉਧਰੋਂ, ਆਹੋ ਇਧਰੋਂ ਹੀ।
ਜਦੋਂ ਵੇਖੋ ਖਰਚੇ ਬਸ।
ਹਾਂ ਉਹਨੇ
ਵਾਧੂ ਖਰਚੇ, ਤੀਜੇ ਕੁ ਦਿਨ ਨਵੀਂ ਘੜੀ, ਨਵੀਂ ਘੜੀ।
ਇਹ ਮੈਂ ਕੋ ਦੂਜੀ ਡੜ ਜੀ, ਉਹ ਪਟੇ ਵਾਲੀ ਨਹੀਂ ਘੜੀ ਹੈਗੀ। ਇੱਥੋਂ ਇੱਥੋਂ ਸਿੱਧੀ ਨਿਕਲਣੀ, ਇੱਥੋਂ ਉੱਤੋਂ ਹੀ।
ਤੀਜੇ ਕੁ ਦਿਨ ਘੜੀ ਚੁੱਕ ਲਿਆਉਂਦਾ ਬਸ। ਲੰਗਰ ਲਾਉਣਾ ਇਹਦਾ। ਇੱਕ ਵੱਜ ਕੇ ਪੰਜ ਮਿੰਟ ਹੋਣ ਡੇ।
ਲੈ ਮੈਂ ਮੈਂ ਭਰਾਵਾ ਮੈਂ ਮੈਂ ਆਪਣੀ ਕੋਈ ਵੀ ਨਹੀਂ ਰੀਝ ਪੂਰੀ ਕਰਦਾ। ਮੈਂ ਆ ਲਈ ਚੀਜ਼।
ਹਾਂ, ਤੇਰੀ ਸੱਤ ਘੜੇ ਤੇ ਅਠਾਰਾਂ ਘੜੀਆਂ ਹੀ
ਮੇਰੀ ਮੈਨੂੰ ਗਿਫਟ ਮਿਲੀ ਇੱਕ ਜਿਹੜੀ ਪਹਿਲਾਂ ਸੀ, ਜਿਹੜੀ ਉਹ ਜੋ ਕੱਪੜੇ ਲੈਣ ਗਏ ਸੀ ਉਦੋਂ ਮੈਨੂੰ ਗਿਫਟ ਮਿਲੀ ਸੀ।
ਅੱਛਾ, ਇਹ ਤੈਨੂੰ ਵੀ ਮਿਲੀ ਹੈ ਘੜੀ?
ਤੇ ਇੱਕੋ ਹੀ ਹੈ ਮੇਰੇ ਕੋਲ ਗੋਲਡ ਜਿਹੜੀ ਆਪਣੀ ਆ, ਤੇ ਜਾਂ ਆ ਆ ਬਸ।
ਸੋਹਣੀ ਆ, ਸੋਹਣੀ ਆ,
ਆਈਫੋਨ ਵਾਲੀ ਵੀ ਲਿਆਂਦੇ ਇੱਥੇ।
ਸੋਹਣੀ ਆ। ਓਹੋ ਹੋ ਹੋ, ਸੋਹਣੀ ਪਾਪਾ ਦੀ ਘੜੀ ਸੋਹਣੀ। ਸੋਹਣੀ ਆ, ਸੋਹਣੀ ਆ, ਬੋਲ ਸੋਹਣੀ ਆ,
ਸਾਲਾਂ ਚ ਕਿੰਨੇ ਚਿਰ ਦੀ ਗਰੰਟੀ?
ਬੋਲ ਸੋਹਣੀ ਆ,
ਮੰਮੀ ਆ ਵੇ ਆ ਘੜੀ ਮੇਰੀ ਸੋਹਣੀ।
ਸੋਹਣੀ ਆ। ਕਲਰ ਤੇ ਬੜਾ ਵਧੀਆ, ਜਦੋਂ ਜਗਦੀ ਆ ਬੜੀ ਵਧੀਆ।
ਬਟਨ ਸਾਈਡ ਵਾਲਾ ਨੱਪੋ ਨਾ, ਪ੍ਰੈਸ ਕਰੋ ਉਹਨੂੰ, ਘੁੱਟੋ ਠਾਂ ਨੱਪੋ। ਹਾਂ ਮਾੜਾ ਜਿਹਾ ਨੱਪ ਕੇ ਛੱਡ ਦੋ, ਬਸ ਚੱਲ ਗਈ ਨਾ।
ਟਾਈਮ ਸੈੱਟ ਕਰਨ ਵਾਲਾ।
ਠੀਕ ਆ,
ਇੱਕ ਵਜ ਕੇ ਛੇ ਮਿੰਟ ਹੋ ਗਏ।
ਲਿਆਓ ਸੈੱਟ ਕਰਨਾ ਟਾਈਮ। ਭਰਾ ਹੁਣਾਂ ਨੂੰ ਮੈਂ ਸੱਦ ਲਿਆ ਨਾਲ ਤੇ ਮੈਂ ਕਿਹਾ ਉਹ ਯਾਰ ਚੱਲੋ ਮੇਰੇ ਨਾਲ ਵੀ, ਇਹ ਮੋਪੜ ਲੈਣ ਵਾਸਤੇ ਜਾਣਾ, ਤੇ ਬਾਈ ਹੁਣੀ ਆ ਗਏ ਨੇ। ਤੇ ਬਸ ਸੰਦੀਪ ਨੂੰ ਇਕੱਲੀ ਨੂੰ ਪਤਾ, ਹੋਰ ਮਤਲਬ ਡੈਡੀ ਹੁਣਾਂ ਨੂੰ ਪਤਾ ਹੈਗਾ ਉਹਦਾ, ਡੈਡੀ ਹੁਣਾਂ ਨੂੰ, ਪਰ ਡੈਡੀ ਨੂੰ ਵੀ ਪਤਾ ਆ, ਮੰਮੀ ਨੂੰ ਨਹੀਂ ਪਤਾ ਵੀ, ਡੈਡੀ ਨੂੰ ਪਤਾ ਆ ਵੀ ਇਹ ਸਕੂਟਰੀ ਲੈਣੀ ਆ, ਕਿਉਂਕਿ ਮੰਮੀ ਗਏ ਹੋਏ ਉਧਰ ਕਿਰਨ ਦੀਦੀ ਹੁਣਾਂ ਵੱਲ। ਤੇ ਹੁਣ ਚੱਲੇ ਆ ਆਪਾਂ, ਪੇਪਰ ਵਰਕ ਤੇ ਸਾਰਾ ਪੂਰਾ ਹੀ ਹੈ ਕੱਲ ਦਾ ਭਰਾਵਾ।
ਠੀਕ ਆ, ਬਾਕੀ ਵੇਖਦੇ ਉੱਥੇ ਜਾ ਕੇ ਕੀ ਮਾਹੌਲ ਆ।
ਹਾਂ, ਉੱਥੇ ਜਾ ਕੇ ਵੇਖਦੇ ਆ ਬਾਕੀ ਕੀ ਮਾਹੌਲ ਹੈ। ਲੈ ਵੀ ਸਕੂਟਰੀ ਲੈ ਲਈ ਆ, ਸਕੂਟਰੀ ਆਈ ਆ ਸੱਤ ਵੱਜ ਕੇ ਤੇ ਚਾਲੀ ਮਿੰਟ ਤੇ ਆਪਣੇ ਹੱਥ 'ਚ ਆਈ ਆ। ਤੇ ਉਹ ਰੇਸ਼ਮ ਵੀਰ ਲਈ ਜਾਂਦਾ ਘਰ ਨੂੰ, ਮੈਂ ਗੱਡੀ 'ਚ ਆ। ਭਰਾ ਲੱਗਾ ਆ ਗੱਡੀ ਚਲਾਉਣ, ਮੈਂ ਕਿਹਾ ਤੁਸੀਂ ਚਲਾਓ, ਮੈਂ ਇਹ ਮੈਂ ਸਕੂਟਰੀ ਚਲਾ ਕੇ ਵੇਖਾਂ ਕਿੱਦਾਂ ਆ ਜਾਂ ਕਿੱਦਾਂ ਨਹੀਂ ਆ। ਇਹਨੂੰ ਡਾਊਨ ਕਰ ਸ਼ੀਸ਼ੇ ਨੂੰ, ਸ਼ੀਸ਼ਾ ਅਗਲਾ ਅਗਲਾ ਅਗਲਾ। ਹਾਂ, ਪਤਾ ਸਾਰਾ ਜਾਣ ਕੇ ਕਰਦੇ ਜੀ, ਮੈਨੂੰ ਪਤਾ ਸਾਰਾ ਹੈਂ।
ਨਹੀਂ ਨਹੀਂ ਭਰਾ,
ਤੇ ਪਰਲੀ ਲੱਤ ਨਹੀਂ ਯੂਜ਼ ਕਰਨੀ, ਠੀਕ ਆ, ਉਧਰ ਵਾਲੀ ਬਸ, ਉਰਲੀ ਰੇਸ ਬ੍ਰੇਕ, ਠੀਕ ਆ।
ਬਸ ਬ੍ਰੇਕ ਤੇ ਪੈਰ ਰੱਖ ਕੇ ਆਹ ਨੱਪ ਦੇਣਾ ਤੇ ਇੱਥੋਂ ਇੰਜ ਕਰਕੇ
ਹਾਂ, ਬ੍ਰੇਕ ਤੇ ਪੈਰ ਰੱਖ ਕੇ ਉਹਨੂੰ ਠਾਣ ਨੱਪ ਦੇ ਬਟਨ ਨੂੰ। ਹਾਂ ਹਾਂ, ਬਸ ਇਹ ਡੀ ਤੇ ਲੈ ਆਉਣਾ। ਹਾਂ ਹਾਂ, ਪ੍ਰੈਸ ਕਰਕੇ ਡੀ ਤੇ ਲੈ ਆਉਣਾ, ਠੀਕ ਆ। ਹਾਂ ਬ੍ਰੇ ਹਾਂ ਬ੍ਰੇਕ ਤੇ ਪੈਰ ਰੱਖ ਉਹਨੂੰ, ਹਾਂ, ਹੈਂਡ ਬ੍ਰੇਕ ਲਾ ਦੋ।
ਇੰਜ ਕਰਦਾ, ਬ੍ਰੇਕ ਤੇ ਪੈਰ ਆ ਮੈਂ
ਹਾਂ, ਹਟਾ ਦੋ, ਠਾਂ ਨੱਪ, ਹਾਂ ਨੱਪੋ, ਬਸ ਲੱਥ ਗਈ।
ਏਦਾਂ ਇਹਨੂੰ ਪਿੱਛੇ ਲੈ ਆਉਣਾ।
ਹਾਂ, ਡੀ ਤੇ ਕਰ ਦੋ। ਹਾਂ, ਡੀ ਤੇ ਲਿਆਓ,
ਅੱਛਾ,
ਇਹ ਸਪੋਰਟਸ ਲੱਗ ਗਿਆ ਡੀ ਤੇ, ਬਸ ਠੀਕ ਆ।
ਓਕੇ।
ਹਾਂ, ਓਕੇ। ਲੈ ਵੀ ਇਹ ਆ ਆਪਣੀ ਸਕੂਟਰੀ, ਠੀਕ ਆ, ਕਰ ਲਓ ਚੈੱਕ। ਮੈਂ ਉਹਨਾਂ ਦੇ ਘਰੇ ਨਹੀਂ ਵਲੌਗ ਬਣਾਇਆ ਕਿਉਂਕਿ ਉਹ ਦੀਦੀ ਹੋਣਾ ਕੋਲ ਸਕੂਟਰੀ ਫਿਰ ਲੈਣ ਦੇ ਲੇਡੀਜ਼ ਹੈਗੇ, ਬੁਰੇ ਲੱਗੀਦਾ ਆ। ਤੇ ਇਦਾਂ ਦੇ ਕੁਝ ਹਾਲਾਤ ਆ ਜੇ ਬਾਰਿਸ਼ ਨਾਲ ਬਹੁਤ ਜ਼ਿਆਦਾ ਲਿਬੜੀ ਲੁਬੜੀ ਆ, ਛਿੱਟੇ ਬੜੇ ਪਏ ਆ। ਮੈਂ ਉਮੀਦ ਕਰਦਾ ਫੈਮਿਲੀ ਮੇਰੀ ਖੁਸ਼ ਹੋਊਗੀ, ਬਾਕੀ ਪਤਾ ਨਹੀਂ ਖੁਸ਼ ਹੁੰਦੇ ਕਿ ਨਹੀਂ ਉਦਾਂ ਦੇ ਮੈਨੂੰ ਮੈਂ ਉਮੀਦ ਕਰ ਸਕਦਾ ਵੀ ਖੁਸ਼ ਹੋਣਗੇ। ਹਾਂ, ਚਲੋ ਠੀਕ ਆ, ਹੁਣ ਚੱਲਦੇ ਆ ਘਰੇ। ਠੀਕ ਆ ਜੀ। ਲੈ ਵੀ ਮਿੱਤਰਾਂ ਨੇ ਕੰਮ ਬਿੱਲੋ ਕੱਢਿਆ ਨੀ ਜਿਹੜੇ ਅੜ ਗਏ ਲੋਕਾਂ ਤੋਂ। ਚੱਕ ਸਕੂਟਰੀ ਵੈਸੇ ਮੈਨੂੰ ਡਰ ਹੀ ਲੱਗਦਾ ਵਾ ਚਲਾਉਣ ਲੱਗਿਆ, ਕਿਉਂਕਿ ਪਤਾ ਮੈਂ ਮੋਟਰਸਾਈਕਲ ਹੀ ਚਲਾਉਂਦਾ ਰਿਹਾ, ਸਕੂਟਰੀ ਘੱਟ ਹੀ ਚਲਾਈ ਆ ਵੀ। ਤੇ ਆਹ ਸ਼ੀਸ਼ੇ ਵੀ ਬਾ ਹੁਣ ਘਰ ਜਾ ਕੇ ਕੰਨ ਜੇ ਲਾਹ ਲੂ ਦੇਣੇ ਆ, ਇਹ ਥੋੜਾ ਠੀਕ ਨਹੀਂ ਲੱਗਦਾ ਕੰਮ। ਵੈਸੇ ਇਹ ਆ ਵੀ ਸੰਦੀਪ ਨੇ ਚਲਾਉਣੀ, ਉਹਦੇ ਵਾਸਤੇ ਠੀਕ ਆ, ਕੰਨ ਜੇ ਲਾਏ ਜਿਹੜੇ ਆ ਲੱਗੇ ਰਹਿਣ ਦਾ ਯਾਰ। ਰੇਸ਼ਮ ਵੀ ਮੈਂ ਕਿਹਾ ਗੱਡੀ ਵਧੀਆ ਚਲਾਉਂਦਾ, ਵੇਖ ਕਿੱਦਾਂ ਖਿੱਚਣ ਡਿਆ ਹੀ ਹੈ। ਮੇਰੀ ਗੱਡੀ ਚਾਲੀ ਤੇ ਆ ਤੇ ਉਹਨੇ ਲਾਤੀ ਅੱਸੀ ਤੇ ਹੈ। ਆਹਾ ਚੱਲ ਜਾ ਰੇ ਆ ਜਾਂਦੀ ਆ, ਲੈ ਵੀ ਸ਼ੇਰ ਲੈ ਗਿਆ ਗੱਡੀ 'ਚ। ਮੈਂ ਆ ਗਿਆ, ਰੇਸ਼ਮੀਰ ਕਹਿੰਦਾ ਮੈਂ ਹੁਣ ਲੈਣੇ ਆ ਪਿਆਜ਼ ਘਰ ਵਾਸਤੇ, ਭਾਬੀ ਜੀ ਦਾ ਆਇਆ ਫੋਨ ਤੇ ਉਹ ਲੈਣ ਲੱਗ ਪਿਆ ਵਾ ਪਿਆਜ਼, ਤੇ ਮੈਂ ਇੱਧਰ ਲੈ ਲਿਆ ਵਾ ਸ਼ਰਦਾਈ ਦਾ ਸਮਾਨ, ਕਿਉਂਕਿ ਇਹ ਰੇਸ਼ਮ ਵੀਰ ਤੇ ਭਾਬੀ ਹੋਣੀ ਕਹਿਣ ਡਿਆ ਵੀ ਤੂੰ ਸਾਰਿਆਂ ਨੂੰ ਸ਼ਰਦਾਈ ਪਿਆਉਣਾ, ਸਾਨੂੰ ਵੀ ਪਿਆ ਵੀ ਕਿੱਦਾਂ ਦੀ ਬਣਾਉਣਾ ਆ। ਤੇ ਹੁਣ ਉਹਨਾਂ ਵੱਲ ਜੇ ਟਾਈਮ ਲੱਗਾ ਤੇ ਹੁਣ ਜਾਵਾਂਗੇ ਸ਼ਾ- ਰਾਤੀ ਸੰਦੀਪ ਰੋਟੀ ਰਾਟੀ ਲਾ ਲਏ ਵੀ ਫ੍ਰੀ ਹੋ ਕੇ ਫਿਰ ਜਾਵਾਂਗੇ, ਫਿਰ ਬਣਾਵਾਂਗੇ ਉੱਧਰ। ਤੇ ਨਾਲੇ ਹੁਣ ਦੋ ਮਠਿਆਈ ਦੇ ਡੱਬੇ ਲੈ ਲਈਏ ਵੀ ਉੱਧਰ ਸਾਡੇ ਤੇ ਫੈਕਟਰੀ ਹੈਗੀ ਲਾਗੇ ਜਿੱਥੋਂ ਮਠਿਆਈ ਬਣਦੀ ਆ, ਉੱਥੋਂ ਮੈਂ ਲੈ ਲਾਂ। ਠੀਕ ਹੈ ਜੀ, ਫਿਰ ਮਿਲਦੇ ਆ। ਆਪਣੇ ਇੱਥੇ ਬਣਦੀ ਹੈ ਮਠਿਆਈ ਘਰ ਦੇ ਲਾਗੇ, ਤੇ ਉੱਥੋਂ ਲੈ ਲਏ ਆ ਦੋ ਡੱਬੇ ਮਠਿਆਈ ਦੇ। ਤੇ ਰੇਸ਼ਮੀਰ ਪਤਾ ਨਹੀਂ ਕਿੱਥੇ ਉਹ ਲੈ ਆ ਹੀ ਗਿਆ, ਰੇਸ਼ਮੀਰ ਵੀ ਉਹ ਹੀ ਆ ਗਿਆ। ਹੁਣ ਤੁਸੀਂ ਆਖੋਗੇ ਦੋ ਕਾਹਦੇ ਡੱਬੇ ਲਏ, ਇੱਕ ਲਿਆ। ਮੈਂ ਕਿਹਾ ਮੇਰੀ ਗੁੜੀਆ ਠੀਕ ਹੋ ਜੇ, ਮਹਾਰਾਜ ਕਿਰਪਾ ਕਰੇ, ਮੈਂ ਤੁਹਾਡੇ ਡੱਬਾ ਮਠਿਆਈ ਦੇ ਚੜਾਵਾਂਗਾ ਤੇ ਇੰਡੀਆ ਜਿੱਤ ਜੇ। ਇੱਕ ਤੇ ਉਹ ਹੋ ਗਿਆ ਤੇ ਇੱਕ ਹੋ ਗਿਆ ਮੋਪੜ ਦਾ, ਦੋ ਹੋ ਗਏ ਨਾ। ਜਿੱਦਣ ਇੰਡੀਆ ਨੇ ਮਤਲਬ ਜਿੱਤਣਾ ਸੀਗਾ ਉਦਣ ਸੁੱਖਿਆ ਸੀਗਾ ਵੀ ਮੇਰੀ ਗੁੜੀਆ ਵੀ ਠੀਕ ਕਰਦੀ ਪਰਮਾਤਮਾ, ਤੇ ਮੇਰੀ ਗੁੜੀਆ ਵੀ ਠੀਕ ਹੋ ਗਈ ਤੇ ਇੰਡੀਆ ਵੀ ਜਿੱਤ ਗਈ, ਦੋਵੇਂ ਕੰਮ ਹੋ ਗਏ। ਲੈ ਵੀ ਆ ਗਈ ਆਪਣੀ ਗੱਡੀ, ਬੂਹਾ ਖੜਕਾਈਏ, ਆ ਜਾਓ। ਰੋਜ਼ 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 ਤੇਲ ਤੇਲ ਚੋ ਲੈਣ ਦੇ ਭਰਾਵਾ ਤੇ ਨਹੀਂ। ਚਲੋ ਜੀ, ਚੋਦੋ ਤੇਲ।
ਹਾਲ ਪੈਸਾ ਆਪਣਾ, ਪੈਸਾ ਪੈਸਾ ਲੈ ਪੁੱਤ ਤੇਰਾ। ਚੱਲ ਵੀ ਮੇਰੀ ਧੀ ਨੇ ਤੇਲ ਚਵਾਈ ਮਿਲ ਗਈ।
ਤੇਲ ਚਵਾਈ ਹੋਈ ਤੈਨੂੰ।
ਇਹਨੂੰ ਸਵੇਰੇ ਮੈਂ ਇਹ ਚੀਜ਼ ਲੈ ਦੇਣੀ ਨਾਲ ਹੀ।
ਚਲ ਆ ਜਾ ਹੁਣ।
ਚਲੋ ਜਾਓ ਪਿੱਛੇ ਹੋ, ਪਿੱਛੇ ਨਹੀਂ। ਚਲੋ ਆ ਲੋ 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 ਆ ਲੈ ਲੈ
ਆਂਦੀ ਨਹੀਂ ਹੁਣੇ ਜਾਣਾ ਦੁਕਾਨ ਤੇ।
ਨਹੀਂ, ਉਹਨੂੰ ਹੂਟਾ ਦੇ ਦੇਣਾ ਸੀ।
ਚੀਜੀ ਚੀਜੀ। ਚੱਲ ਆਹੋ ਇਹਨੂੰ ਹੂਟਾ ਦਈਏ ਸੱਚ, ਲਿਆ ਅੰਦਰ ਨਗਾਈਏ ਨਾਲੇ ਗੱਡੀ।
ਆਹੋ, ਅੰਦਰ ਲੰਘਾ ਦੋ।
ਆ ਲੋ ਚਲੋ ਇਹ ਇੱਥੇ ਫੜੋ ਹਰਗੁਣ, ਇਦਾਂ ਇਦਾਂ ਇੱਥੇ ਫੜ ਦੋ। ਚੱਲ ਡਰ ਗਈ, ਡਰ ਗਈ। ਚੱਲ ਤਾਰ ਦੋ, ਤਾਰ ਦੋ, ਚੱਲ।
ਲੱਖ ਲੱਖ ਵਧਾਈਆਂ।
ਠੀਕ ਹੈ, ਚੰਗੀ ਸਕੂਟਰੀ।
ਲਓ ਜੀ, ਬਹੁਤ ਬਹੁਤ ਮੁਬਾਰਕ ਹੋਣ ਸਾਰੇ ਪਰਿਵਾਰ ਨੂੰ।
ਹੂੰ, ਤੈਨੂੰ ਬਹੁਤ ਬਹੁਤ
ਧੰਨਵਾਦ ਧੰਨਵਾਦ,
ਹਾਂਜੀ ਹਾਂਜੀ
ਮੁਬਾਰਕ।
ਵਧਾਈਆਂ ਵੀ ਤੁਹਾਨੂੰ।
ਮਹਾਰਾਜ ਕਿਰਪਾ ਕਰੇ, ਰੱਖੇ ਤੁਸੀਂ ਆ।
ਹਾਂਜੀ ਹਾਂਜੀ ਹਾਂਜੀ।
ਸਭ ਖੰਡ ਬਣੀਆਂ ਆਹੋ ਸੱਚ, ਇਹ ਉਹ ਸ਼ਰਦਾਈ ਘੁੱਟਣ ਵਾਲੇ ਸਮਾਨ ਲਿਆਂਦਾ।
ਮੈਨੂੰ ਪੈਸਾ ਦੇ, ਮੈਨੂੰ ਪੈਸਾ ਦੇ।
ਉਹਨਾਂ ਨਹੀਂ
ਹਾਂ ਆਹੋ ਪਿਆਜ਼ ਇਹ ਰੇਸ਼ਮ ਹੋਣਾ ਨੇ।
ਆ ਪਿਆਜ਼ ਕੀ ਰੇਸ਼ਮ ਦੇ
ਮੇਰੀ ਮੇਰੀ ਸਕੂਟਰੀ ਤੇ ਪਹਿਲੀ ਵਾਰੀ ਪਿਆਜ਼ ਆਏ ਆ, ਹੋਰ ਕੀ ਚਾਹੀਦਾ ਵੀ ਯਾਰ ਹੈਂ?
ਮੈਂ ਕਿਹਾ ਆਪਣੇ ਨੀ ਵੱਜਣ।
ਸਬਜ਼ੀ ਭਾਜੀ ਆਈ
ਸਬਜ਼ੀ ਬਣਾਉਣੀ। ਜਿੰਨੇ ਦਿਨ ਇਹ ਪਿਆਜ਼ ਚੱਲਦੇ ਰਹਿਣਗੇ, ਉਨੇ ਦਿਨ ਸਾਡਾ ਵੀ ਹਿੱਸਾ ਵਿੱਚ ਚੱਲਦਾ ਰਹੂਗਾ।
ਬਸ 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 ਬਸ, ਸਹੀ ਹੈ, ਸਹੀ ਹੈ।
ਆ, ਸਬਜ਼ੀ 'ਚ ਚੱਲਦਾ ਰਹੂ, ਸਹੀ ਗੱਲ ਹੈ। ਆ ਗਈ ਪਸੰਦ?
ਬੜੀ ਵਧੀਆ, ਕਲਰ ਵੀ ਸੋਹਣਾ।
ਠੀਕ ਹੈ। ਬੜੇ ਚਿਰ ਦੇ ਭਰਾ ਬੜੀ ਦੂਰ ਗਏ ਸੀਗੇ, ਉਹ ਕਿੰਨਾ ਮੋੜਾਂ ਘੋੜਾਂ ਦੇ ਵਿੱਚ ਗਾਂਹ ਘਰ ਸੀਗਾ ਦੀਦੀ ਹੁਣਾਂ ਦਾ, ਪਰ ਸੁਭਾਅ ਚੰਗਾ ਸੀ।
ਇੱਥੇ ਡਿੱਗੀ।
ਫਿਰ ਉਹਨਾਂ ਚਾਹ ਬਣਾ ਲਈ, ਚਾਹ ਪੀਣ ਲੱਗ ਪਏ। ਆ ਉੱਪਰੋਂ ਮਤਲਬ ਫਿਊਲ ਦਾ ਵਾ, ਫਿਊਲ ਆ ਵੇਖੋ, ਇਹ ਇੱਥੇ ਲਾਉਣੀ ਆ, ਆਹ ਲਿਖਿਆ ਹੈ ਨਾ ਫਿਊਲ, ਚਾਬੀ ਇੱਧਰ ਨੂੰ ਕਰਨੀ, ਫਿਊਲ ਤੇ ਆ ਗਈ।
ਹੂੰ ਹੂੰ ਉਹਨਾਂ
ਆ ਵੇਖੋ ਇੱਥੇ ਪ੍ਰੈਸ ਕੀਤਾ, ਵੇਖੋ ਫਿਊਲ ਵਾਸਤੇ ਢੱਕਣ ਖੁੱਲ ਗਿਆ, ਬੈਕ ਸਾਈਡ ਦਾ ਖੁੱਲ ਗਿਆ ਨਾ ਢੱਕਣ ਇਹ। ਤੇ ਜੇ ਇਹਨੂੰ ਆਪਾਂ ਨੀਚੇ ਕਰਦੇ ਹਾਂ, ਫਿਊਲ ਤੇ ਹੀ ਲਾਉਣਾ, ਫੇਰ ਫੇਰ ਨੀਚੇ ਕਰਨਾ, ਫਿਰ ਡਿੱਗੀ ਖੁੱਲ ਜਾਣੀ।
ਹੂੰ ਅੱਛਾ।
ਠੀਕ ਹੈ, ਬਸ ਇੰਨਾ ਕੰਮ ਹੈ। ਠਾਹ ਨੂੰ ਕੀਤਾ ਡਿੱਗੀ ਖੋਲ੍ਹਣੀ, ਤਾਂ ਨੂੰ ਸੁੱਚ ਪ੍ਰੈਸ ਕੀਤਾ ਤੇ ਉਹ ਫਿਊਲ ਵਾਲੀ ਟੈਂਕੀ ਖੁੱਲ ਜਾਣੀ ਆ।
ਟੈਂਕੀ ਹੈ ਨਾ।
ਬਸ ਇਦਾਂ ਆ।
ਡਿੱਗੀ ਖੋਲ ਕੇ ਉਹਨਾਂ ਨੇ ਕੋ ਪਾਇਆ ਹੋਣਾ।
ਖਾਣ ਵਾਲੀ ਚਾਬੀਆਂ ਪਾਉਂਦੇ ਖਾਣ ਵਾਸਤੇ ਮੈਂ ਚ ਲੈ ਆਂਦਾ।
ਉਹ ਇੰਨਾ ਕੁ ਟੋਇਆ ਜਿਹਾ ਹੁੰਦਾ।
ਬਸ ਜਾ ਆ।
ਹੂੰ, ਇੰਨਾ ਹੀ ਹੁੰਦਾ, ਬਾਕੀ ਉਹ ਟੈਂਕੀ ਹੁੰਦੀ।
ਉਹ ਤਾਂਹੀਓ ਉਹਨੇ ਵੀ ਚੁੱਕੇ।
ਬਟੋਲੋ।
ਹਾਂ ਆ ਦੀਦੀ ਹੁਣੀ ਹਾਂ,
ਹਾਂ, ਉਹਨਾਂ ਦਾ ਵਿਚਾਰਿਆਂ ਦਾ ਦਿਲ ਨਹੀਂ ਕਰਨ ਲੱਗਾ।
ਜ਼ਿਆਦਾ ਸਮਾਨ ਥੋੜੀ ਹੁੰਦਾ।
ਉਹਨਾਂ ਦਾ ਦਿਲ ਨਹੀਂ ਕਰਨ ਡਿਆ ਇੱਕ ਹਿਸਾਬ ਦਾ ਸਕੂਟਰੀ ਵੇਚਣ ਨੂੰ, ਕਹਿੰਦੇ ਵੀ ਆਪਾਂ ਸਾਂਭ ਕੇ ਰੱਖੀਏ ਇੱਕ ਹਿਸਾਬ ਦੀ। ਵੈਸੇ ਇਹ ਆ ਵੀ ਵਾਕਿਆ ਦਿਲ ਨੂੰ ਕੁ ਹੁੰਦਾ ਵਾ ਕਿ ਭਾਵੇਂ ਘਰ ਦੇ ਵਿੱਚ ਚੀਜ਼ ਵੇਚੀ ਹੋਵੇ ਤੇ।
ਬਸ ਏਦਾਂ ਹੀ ਕਿੱਥੇ ਹੁੰਦਾ।
ਨਾਲੇ ਪਹਿਲੀ ਵਾਰੀ ਕੋਈ ਚੀਜ਼ ਲਈ ਹੈ।
ਹਾਂ, ਇਹ ਇਦਾਂ ਇਦਾਂ ਹੁੰਦਾ ਜੀ, ਇਹ ਇਸ ਤਰ੍ਹਾਂ ਹੀ ਇਦਾਂ ਹੀ ਹੈ ਸਾਰਾ।
ਏਦਾਂ ਹੀ।
ਪੈਪ ਟੁੱਟ ਗਿਆ ਵਾ।
ਨਹੀਂ ਨਹੀਂ, ਇਹਦੇ ਤੇ ਰੜ ਜੀ ਰਬੜ ਰਬੜ ਨਿਕਲ ਗਈ ਆਵੇ ਇੱਧਰ ਬੰਨੇ, ਦੂਜੇ ਬੰਨੇ ਰਬਟ ਵਾ, ਇੱਕ ਰਬਟ ਹੁੰਦੀ ਇਦਾਂ ਚੜੀ ਉੱਤੇ, ਐ ਰਬਟ ਹੁੰਦੀ, ਉਹ ਰਬੜ ਨਹੀਂ ਹੈਗੀ, ਬਸ ਇਹ ਹੈ ਇੱਥੇ ਹੀ, ਟੁੱਟਾ ਨਹੀਂ ਇਦਾਂ, ਬਸ ਰਬੜ ਹੁੰਦੀ ਹੈ ਇੱਥੇ।
ਰਬੜ ਰਬੜ ਜਾਣੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਠੀਕ, ਬਹੁਤ ਬਹੁਤ ਡੈਡੀ ਜੀ ਮੁਬਾਰਕਾਂ ਤੁਹਾਨੂੰ।
ਹਾਂ, ਤੁਹਾਨੂੰ ਮੁਬਾਰਕਾਂ ਲੱਖਾਂ।
ਡੈਡੀ ਜੀ ਕਰਨ ਲੱਗੇ ਅਰਦਾਸ। ਨਾ ਪੁੱਤ ਇੱਧਰ ਆ ਜਾ, ਐ ਨੂੰ ਘਬਰਾਈ ਵੇਖ ਕਿੱਦਾਂ ਹੀ ਚੀਜ਼ੀ ਮਿਲ ਜਾਂਦੀ, ਆ ਜਾ ਫਿਰ ਇੱਧਰ ਆ ਜਾ, ਦਿੰਦੇ ਆ। ਓਏ ਉਹ ਮਗਰ ਪਈ ਵੀ ਮੈਨੂੰ ਦੇ ਦੇ ਚੀਜ਼ੀ।
ਚੱਲ ਆ, ਤੈਨੂੰ ਦਿੰਦੇ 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 ਆ ਜਾ।
ਅਰਦਾਸ ਤੇ ਕਰਤੀ ਹੈ।
ਅਰਦਾਸ ਕਰਤੀ, ਚੱਲ ਠੀਕ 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 ਹੈ।
ਹਾਏ ਰੱਬਾ, ਪਿੱਛੇ ਜਾ ਕਰ
ਵਾਹਿਗੁਰੂ ਮੇਰਾ ਕਰੇ ਸੱਚੇ ਪਾਤਸ਼ਾਹ।
ਜੇ ਨਾ ਖਾਦੇ ਨਾ ਖਾਦੇ।
ਚੀਜੀ ਵਧੀਆ।
ਹੁਣ ਇਹਨੇ ਕਰਨਾ, ਦੂਜਿਆਂ ਨੂੰ ਵੰਡਣੀ ਹੈ ਬਸ। ਚੱਲ ਖਾ ਖਾ ਹੁਣ ਬਸ, ਆ ਬਸ ਐਵੇਂ ਗੱਲਾਂ ਹੀ। ਲੈ ਤੂੰ ਤੇ
ਖਾ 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 ਖਾ
ਤੈਨੂੰ ਕੋ ਹੋਇਆ ਨਾਲੇ
ਖਾ ਪਹਿਲਾਂ,
ਖਾ।
ਮੈਂ ਦੇ ਦਾਂ।
ਖਾ ਲੋ ਖਾ ਲੋ ਪੁੱਤ ਬਾਬਾ ਜੀ ਦਾ ਪ੍ਰਸ਼ਾਦ। ਹੂੰ ਮੇਰੀ ਧੀ। ਚੱਲ ਹੁਣ ਇਹ ਵੀ ਮੈਨੂੰ ਲੱਗਦਾ ਛੱਡ ਦੇਣੀ ਹੁਣ ਦੂਜੀ। ਕੀ ਕਰਦੀ ਐ ਨੀ ਕਿਤੇ। ਚਲੋ ਆਜੋ ਆਜੋ, ਦਾਦਾ ਆ ਗਏ, ਦਾਦਾ ਦਾਦਾ ਜੀ ਆ ਗਏ।
ਮੈਂ ਤੇ ਇਹਦੇ ਚੋਂ।
ਇਹ ਆ ਵੀ ਉਹ ਤਾਂ ਗੰਦੀ ਬਹੁਤ ਹੋਈ ਆ, ਸਾਫ਼ ਹੋਣ ਵਾਲੀ ਹੈ ਬਸ, ਕਿਉਂਕਿ ਉਹ ਮਤਲਬ ਘਰ ਦੀਦੀ ਹੋਣਾ ਦਾ ਕੱਚਾ ਨਾ, ਫਿਰ ਉਹਦਾ ਕਰਕੇ ਥੋੜ੍ਹੇ ਛੋਟੇ ਛੋਟੇ ਜਿਹੇ ਪੈ ਗਏ ਆ ਵੀ। ਉਹ ਨਹੀਂ ਗੱਲ, ਬਾਕੀ ਤਾਂ ਉੱਦਾਂ ਠੀਕ ਹੀ ਆ ਵੀ। ਆਹ ਵੇਖੋ ਸਾਫ਼ ਆ ਸਾਰੀ ਗੱਡੀ, ਓਕੇ ਆ। ਇੱਕ ਸ਼ੀਟ ਕਵਰ ਇਹਦਾ ਪ੍ਰੋਪਰ ਜਿਹੜਾ ਨਹੀਂ ਪੈਣ ਵਾਲਾ ਵਾ ਹੁਣ। ਸ਼ੀਟ ਕਵਰ ਵੀ ਆਹ ਵੇਖੋ ਜਿਹੜਾ ਨਹੀਂ ਲਾ ਹੇਠੋਂ ਰਬੜ ਟੁੱਟ ਗਈ, ਜਿੰਨਾ ਕੱਸ ਪੈਂਦੀ ਹੈ ਜਾਂ ਆਪਣੀ ਪਿੰਨਾਂ ਆਈਆਂ ਲੱਥ ਲੁੱਥ ਗਈਆਂ, ਇਹ ਸ਼ੀਟ ਕਵਰ ਪੈਣ ਵਾਲਾ ਬਸ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ।